Hello friends, welcome back on ਆਪਣੇ ਚੈਨਲ ਤੇ, APNA PUNJAB ਤੇ ਜੀ। ਆਪਣੇ ਚੈਨਲ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਦੇ ਫਰੈਂਡਾਂ ਨੂੰ, ਆਪਦੇ ਮੰਮੀ ਪਾਪਾ ਨੂੰ, ਆਪਦੇ ਧੀਆਂ ਪੁੱਤਾਂ ਨੂੰ ਸ਼ੇਅਰ ਕਰੋ ਕਿ ਆਪਣੇ ਨੂੰ ਜ਼ਿਆਦਾ ਜ਼ਿਆਦਾ ਜੁੜਨ।
ਲਓ ਜੀ, ਸਾਨੂੰ ਕਿਸੇ ਨੇ ਕਮੈਂਟ ਕਰਿਆ, ਕਹਿੰਦੇ ਤੁਸੀਂ ਥੋੜ੍ਹੇ ਜਿਹੇ ਖੁਸ਼ ਹੋ ਕੇ ਵੀਡੀਓ ਬਣਾਇਆ ਕਰੋ। ਲੈ ਠੀਕ ਆ ਜੀ, ਅੱਜ ਆਪਾਂ ਹੱਸ ਹੱਸ ਕੇ ਵੀਡੀਓ ਬਣਾਵਾਂਗੇ।
ਬਾਲਾ ਵੀ ਨਾ ਹੱਸਣ ਲੱਗ ਜੇ, ਲੋਕ ਡਰ ਕੇ ਭੱਜ ਜਾਣ।
ਹੋ ਹੋ ਹੋ। ਆਹ ਦੇਖੋ ਜੀ।
ਆ ਜੀ ਮੈਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਇਆ ਜੀ। ਪਿਛਲੀ ਵਾਰ ਜਿਹੜਾ ਆਪਣਾ ਕਾਟਨ ਉਹ ਬਲੈਕ ਜਿਹਾ ਕਲਰ ਲੈ ਗਿਆ ਸੀ, ਉਹ ਸਾਮੀ ਚੀਜ਼ ਤਾਂ ਨਹੀਂ ਮਿਲੀ, ਬਟ ਉਹਦੇ ਨਾਲ ਮਿਲਦਾ ਜੁਲਦਾ ਜਿਹਾ ਕਲਰ ਹੈ ਜੀ ਇਹ। ਉਹ ਆਪਣੇ ਥਾਨ ਬਹੁਤ ਵਿਕੇ ਸੀਗੇ ਜੀ। ਤੇ BMW quality ਹੈ ਜੀ। ਉਹ ਆਪਣਾ ਓਡੀ ਕਾਟਨ ਸੀ ਨਾ,
ਤੈਨੂੰ ਹੁਣ ਕੁਆਲਿਟੀਆਂ ਦੱਸਣ ਦੀ ਲੋੜ ਨਹੀਂ, ਜਿਹੜੇ ਕਸਟਮਰ ਆਪਣੇ ਨਾਲ ਜੁੜੇ ਉਹਨਾਂ ਨੂੰ ਪਤਾ ਹੀ ਹੈ।
ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਨਾ। ਓਡੀ ਕਾਟਨ ਸੀ, ਓਡੀ ਕਾਟਨ 'ਚ ਕੱਪੜਾ ਮਿਲਿਆ ਨਹੀਂ ਜੀ ਆਪਾਂ ਨੂੰ, ਆਪਾਂ BMW 'ਚ ਮਿਲਿਆ ਕੱਪੜਾ ਸੀ। ਕਲਰ ਦਾ ਸੇਮ ਚੀਜ਼ ਹੈ ਜੀ, ਥੋੜ੍ਹੇ ਬਸ ਫੁੱਲਾਂ ਦਾ ਫਰਕ ਆ ਜੀ। ਆਹ ਦੇਖ ਲਓ ਜੀ,
ਕਈ ਵਾਰੀ ਵੀਰੇ ਇਹ ਸੂਟ ਨਾ 20-30 ਰੁਪਏ ਐਵੇਂ ਮਹਿੰਗੇ ਲੈਣੇ ਪੈ ਜਾਂਦੇ, ਇਹਨਾਂ ਦੇ ਡਿਜ਼ਾਈਨਾਂ ਦਾ ਫਰਕ ਹੁੰਦਾ। ਜੇ ਇਹ ਡਿਜ਼ਾਈਨ ਵੀ ਧੁੰਦਲੇ ਜੇ ਘਟੀਆ ਜੇ ਹੋਣ ਤਾਂ ਉਹ 20-30 ਰੁਪਏ ਸਸਤੇ ਮਿਲ ਜਾਂਦੇ ਆ, ਪਰ ਅਸੀਂ ਡਿਜ਼ਾਈਨ ਚੁਣਵਾਂ ਲੈਂਦੇ ਹਾਂ, ਛਾਂਟ ਕੇ ਲੈਂਦੇ ਹਾਂ। ਸਾਨੂੰ ਹੁੰਦਾ ਵੀ ਭਾਵੇਂ 20-30 ਰੁਪਏ ਮਹਿੰਗਾ ਆ ਜੇ ਪਰ ਕੱਪੜਾ ਸੋਹਣਾ ਹੋਵੇ। 550-500 ਚ ਚੱਲਣਗੇ ਜੀ ਇਹ ਸੂਟ, ਤੇ ਸ਼ਿਪਿੰਗ ਸਾਡੀ ਅੱਡ ਹੁੰਦੀ ਹੈ। ਇੱਕ ਸੂਟ ਦੀ 50 ਰੁਪਏ ਪੈਂਦੀ ਹੈ, ਜੇ ਕੋਈ ਚੁੰਨੀ ਵਾਲਾ ਹੋਵੇ ਜੀ ਉਹਦੇ 65 ਰੁਪਏ ਪੈਂਦੇ ਆ।
ਕੱਪੜਾ ਜਿੰਨਾ ਕੁ ਤੇ ਉਨਾ ਸੌਫਟ ਆ ਜੀ।
ਇਹ ਸਾਡੇ ਦੀਪੂ ਦੀ ਪਸੰਦ ਆ ਤੇ ਦੀਪੂ ਨੂੰ ਮਾੜਾ ਜਿਹਾ ਹੌਸਲਾ ਦਿਓ, ਦੀਪੂ ਫਿਰ ਖੁਸ਼ ਹੋ ਜਾਂਦਾ ਨਾ, ਇਹਨੇ ਨਾਲ ਮੇਰੇ ਨਾਲ ਕੰਮ ਕਰਾ ਆਉਂਦਾ ਜੀ।
ਗੱਲਾਂ ਤਾਂ ਐਂ ਕਰਦਾ ਮੈਂ ਕਿਤੇ ਕੰਮ ਹੀ ਨਹੀਂ ਕਰਾਇਆ।
ਆਹ ਦੇਖੋ ਜੀ, ਇਹ
ਆਹ ਸੇਮ ਕਲਰ 'ਚ ਜੀ, ਉਧਰ ਉਹਦਾ ਬਲੈਕ ਸੀਗਾ, ਵਾਈਟ ਆ 'ਚ ਫੁੱਲ ਵੀ ਬਲੂ ਆ।
ਬਲੂ ਨਹੀਂ ਪੁੱਤ ਜੀ, ਤੁਸੀਂ ਗਲਤ ਬੋਲ ਜਾਂਦੇ ਹੋ, ਇਹ ਸਰਦਈ ਫਰੋਜੀ ਕਹਿ ਸਕਦੇ ਆ ਇਹਨੂੰ।
ਸਰਦਈ ਫਰੋਜੀ ਐਵੇਂ ਲੱਗਦਾ ਨਹੀਂ ਮੈਂ ਫਿਲਟਰ ਲਾਇਆ ਹੁੰਦਾ ਤੇ।
ਅਸੀਂ ਤੁਹਾਡੇ ਲਈ ਮਾਂ ਪੁੱਤ ਛਾਂਟ ਕੇ ਲੈ ਕੇ ਆਉਣੇ ਆ ਪੂਰਾ ਵਧੀਆ ਕੱਪੜਾ। ਸਾਨੂੰ ਕਿਸੇ ਨੇ ਕਮੈਂਟ ਕਰਿਆ, ਮੇਰੀ ਬਹੁਤ ਹਾਸੀ ਨਿਕਲੀ, ਕਹਿੰਦੇ ਤੁਸੀਂ ਚੈਨਲ ਦਾ ਨਾਮ ਮਾਂ ਪੁੱਤ ਰੱਖੋ। ਮੈਂ ਕਿਹਾ ਨਾਂ ਬੜਾ ਘੈਂਟ ਦਿੱਤਾ ਲੋਕਾਂ ਨੇ ਵੀ, ਬਹੁਤ ਸੋਹਣੀ ਗੱਲ ਕਹੀ ਹੈ।
ਪਰ ਐਵੇਂ ਨਹੀਂ, ਆਪਾਂ ਕੰਮ ਵੀ ਪੰਜਾਬ 'ਚ ਬਹਿ ਕੇ ਕਰ ਰਹੇ ਹਾਂ ਜੀ। ਹੁਣ ਫਿਰ ਜੇ ਵਾਰ-ਵਾਰ ਚੈਨਲ ਦਾ ਨਾਮ ਚੇਂਜ ਕਰੀ ਜਾਵਾਂਗੇ, ਉਲਝਣ ਪਈ ਜਾਂਦੀ ਹੈ ਜੀ।
ਆ ਗਿਆ ਜੀ ਆਪਣਾ ਕਲਰ, ਭੁੱਲ ਜਾਨੀ ਹੈ ਬੋਲਦੀ ਨਹੀਂ, ਇਹਨੂੰ ਗ੍ਰੇ, ਗ੍ਰੇ ਚ ਪਿੰਕ, ਇੰਨੇ ਸੋਹਣੇ ਡਿਜ਼ਾਈਨ ਆ ਵੀਰੇ।
ਇਹ ਘੁੱਗੀ ਕਲਰ ਜਿਹਾ ਕਹਿ ਸਕਦੇ ਆਪਾਂ ਨੂੰ। ਇਹ ਕਿੰਨਾ ਪਿਆਰਾ ਕਲਰ ਹੈ ਵੀ।
ਤੇ ਬਾਕੀ ਇਹ ਸੌਫਟ ਕਾਟਨ ਹੈ
ਤੇ BMW quality ਆਪਣੀ, ਤੁਹਾਨੂੰ BMW ਦੇਵਾਂਗੇ ਆਪਾਂ।
ਤੇ ਵੀ ਅਮਤ ਕੁਛ ਜਗ੍ਹਾ ਤੇ ਤੁਹਾਨੂੰ ਘੱਟ ਵੀ ਮਿਲ ਜਾਣਗੇ, ਪਰ ਅਸੀਂ ਛਾਂਟ ਕੇ ਡਿਜ਼ਾਈਨ ਲਿਆਉਣੇ ਆ ਵੀਰੇ, ਫਿਰ ਅਸੀਂ 20-30 ਦੀ ਪਰਵਾਹ ਨਹੀਂ ਕਰਦੇ। ਫਿਰ ਅਗਲੇ ਵੀ ਸਾਨੂੰ ਕਹਿ ਦਿੰਦੇ ਵੀ ਅਸੀਂ ਦੋ 550।
ਤੇ 550 ਨਾ ਤੁਹਾਡੇ ਲਈ BMW 550 500 'ਚ ਲੈ ਕੇ ਆਏ ਆ।
ਤੇ ਜੇ ਇਹਦੇ ਵਿੱਚ ਮੱਧਮ ਰੰਗ ਹੋਣ ਵੀਰੇ, ਆਪਾਂ ਨੂੰ 20-30 ਰੁਪਏ ਘੱਟ ਵੀ ਪੈ ਜਾਂਦਾ।
ਐਵੇਂ ਆ ਜੀ ਜਿਹੜਾ ਕਲਰ ਇਹ ਜੀ ਕਾਟਨ ਐਵੇਂ ਆ ਜੀ।
ਛਾਂਟ ਕੇ ਲੈਂਦੇ ਆ, ਫਿਰ ਉਹ ਰੇਟ ਥੋੜਾ ਹੋ।
ਕਾਟਨ 'ਚ ਜੇ ਆਪਾਂ ਕਲਰ ਪੂਰੇ ਚੁਣ ਚੁਣ ਕੇ ਲੈਣੇ, ਫਿਰ ਉਹ ਮਹਿੰਗਾ ਲਾਉਂਦੇ ਹੀ ਲਾਉਂਦੇ ਆ ਜੀ।
ਕਿਆ ਬਾਤ ਹੈ, ਆ ਗਿਆ ਬੋਟਲ ਗ੍ਰੀਨ, ਸੋਹਣੇ ਸੋਹਣੇ ਕਲਰ ਅਸੀਂ ਮਾਂ ਪੁੱਤ ਤੁਹਾਡੇ ਲਈ ਲੱਭ ਕੇ ਲਿਆਉਣੇ ਆ।
ਆਹ ਦੇਖੋ ਜੀ
ਅੱਜ ਅਸੀਂ
ਕਲਰ ਉੱਠਦਾ ਦੇਖੋ ਜੀ, ਜਿੰਨਾ ਵੀਡੀਓ 'ਚ ਉੱਠ ਰਿਹਾ ਨਾ ਉਦੋਂ ਦੁੱਗਣਾ ਜ਼ਿਆਦਾ ਰੀਅਲ 'ਚ ਉੱਠ ਰਿਹਾ ਹੈਗਾ ਕਲਰ।
ਤੁਹਾਡੇ ਕੋਲੇ ਪਿੰਕ ਚੁੰਨੀ ਹੈ, ਬੋਟਲ ਗ੍ਰੀਨ ਚੁੰਨੀ ਹੈ। ਇਹਨਾਂ ਸੂਟਾਂ ਦੀ ਇੱਕ ਖਾਸੀਅਤ ਹੈ ਵੀ ਇਹਨਾਂ ਨਾਲ ਆਪਾਂ ਚੁੰਨੀ ਕੋਈ ਮਰਜ਼ੀ ਲੈ ਸਕਦੇ ਆ, ਕੋਈ ਟੈਨਸ਼ਨ ਨਹੀਂ।
ਤੇ ਇਹ ਜੀ ਤਿੰਨ ਸੂਟ ਹੀ ਹੈ ਜੀ, ਜਲਦੀ ਜਲਦੀ ਪਹਿਲਾਂ ਪਹਿਲਾਂ ਆਰਡਰ ਕਰ ਲਿਓ ਕਿਤੇ ਬਾਅਦ 'ਚ।
ਪਹਿਲਾਂ ਤਾਂ ਭਾਈ ਅਸੀਂ ਕਟਾ ਕੇ ਥੋੜ੍ਹੇ ਥੋੜ੍ਹੇ ਸੂਟ ਲਿਆਉਂਦੇ, ਹੁਣ ਤਾਂ ਸੁੱਖ ਨਾਲ ਸਾਨੂੰ ਵੀ ਮਹਾਰਾਜ ਨੇ ਥਾਨਾਂ ਵਾਲੇ ਕਰਤਾ ਸੀ ਵੀ ਵਿਚਾਰੇ ਥਾਨ ਲੈ ਆਉਣੇ ਹੁੰਦੇ ਆ ਮਾਂ ਪੁੱਤ। ਸਾਨੂੰ ਵੀ ਖੁਸ਼ੀ ਮਿਲਦੀ ਹੈ ਵੀ ਅਸੀਂ ਇਕੱਠਾ ਕੱਪੜਾ ਚੱਕ ਲੈਂਦੇ ਹਾਂ।
ਤੇ ਆਹ ਆਪਣਾ ਵਾਈਟ ਆ ਗਿਆ,
ਇਹ ਆ ਗਈ ਜੀ ਵਾਈਟ ਭੋਏ ਦੇ ਵਿੱਚ ਬਰੀਕ ਫੁੱਲ, 550।
ਇਹ ਵੀ ਕੱਲਾ ਡਿਜ਼ਾਈਨ ਨਹੀਂ ਮਿਲਿਆ ਜੀ ਉੱਥੇ ਜੀ, ਇਹ ਇੱਕ ਹੋਰ ਕੋਈ ਡਿਜ਼ਾਈਨ ਨਹੀਂ ਸੀ ਨਾ, ਇੱਕ ਹੋਰ ਥਾਨ ਵੀ ਨਹੀਂ ਸੀਗਾ, ਇਕੱਲਾ ਥਾਨ ਹੀ ਮਿਲਿਆ ਜੀ ਵਾਈਟ 'ਚ। ਤੇ ਆਪਣਾ ਜਿਹੜਾ ਵੀ ਆਪਣਾ ਭੈਣ ਭਰਾ ਹੋਇਆ, ਮਾਤਾ ਹੋਈ, ਜਿਹਨੂੰ ਚਾਹੀਦਾ ਹੋਇਆ ਤਾਂ ਦੱਸ ਸਕਦੇ ਹੋ ਜੀ।
ਤੇ ਆ ਆ ਗਿਆ ਜੀ ਆਪਣਾ ਲਾਸਟ ਕਲਰ 550 ਚ ਵੀ ਬਲੈਕ ਹੈ।
ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਸਾਡੀ ਕੁਆਲਿਟੀ ਨੂੰ ਜੀ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਜਿਨ੍ਹਾਂ ਕੋਲੇ, ਮੇਰੇ ਭੈਣ ਭਰਾਵਾਂ ਕੋਲੇ ਵੀ ਸਾਡਾ ਕੱਪੜਾ ਪਹੁੰਚ ਜਾਂਦਾ, ਪਲੀਜ਼ ਉਹ ਜ਼ਰੂਰ ਮੈਸੇਜ ਕਰਕੇ ਸਾਡੀ ਵੀਡੀਓ ਤੇ ਦੱਸਿਆ ਕਰੋ ਵੀ ਸਾਨੂੰ ਸਹੀ ਕੱਪੜਾ ਮਿਲਦਾ।
ਤੁਹਾਡੇ ਐਵੇਂ ਹੈ ਜੀ, ਇਹ ਗੱਲ ਐਵੇਂ ਜੀ, ਤੁਹਾਡੇ ਕਮੈਂਟ ਹੈ ਜੀ ਤੇ ਆਪਣੇ ਚੈਨਲ ਨੂੰ ਗਰੋਥ ਮਿਲਦੀ ਹੈ ਤੇ ਜਿਹੜੇ ਨਵੇਂ ਕਸਟਮਰ ਜੁੜਦੇ ਉਹਨਾਂ ਨੂੰ ਭਰੋਸਾ ਹੁੰਦਾ ਕਿ ਹਾਂਜੀ ਕੁਆਲਿਟੀ ਜਿਹੜਾ ਆਪਣਾ ਵੀਡੀਓ 'ਚ ਚੀਜ਼ ਬੋਲਦੇ ਸਾਮੀ ਚੀਜ਼ ਮਿਲਦੀ ਆ। ਤੁਹਾਡੇ ਕਮੈਂਟ ਹੈ ਸਮਝ ਲਓ ਜੀ, ਤੁਹਾਡੇ ਕਮੈਂਟ ਸਾਨੂੰ ਉਹਦੇ ਨਾਲ ਆਪਾਂ ਕਹਿੰਦੇ ਹੀਲਿੰਗ ਵਾਲਾ ਕੰਮ ਕਰਦੇ ਆ ਜੀ, ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਨਾਲ ਜੁੜਦੇ ਆ।
ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਕਿਉਂਕਿ ਤੁਸੀਂ ਕਹੋਗੇ ਇਸੇ ਸੂਟ 'ਚ ਹੀ ਸਾਰੀਆਂ ਵੀਡੀਓ ਆ। ਜਦੋਂ ਅਸੀਂ ਕੱਪੜਾ ਲਿਆਉਣੇ ਵੀਰੇ, ਉਦੋਂ ਅਸੀਂ ਸਾਰੀਆਂ ਇਕੱਠੀਆਂ ਵੀਡੀਓ ਬਣਾ ਲੈਂਦੇ ਹਾਂ, ਕਿਉਂਕਿ ਦੀਪੂ ਦਾ ਪੜ੍ਹਾਈ ਦਾ ਕੰਮ ਹੈ, ਪੜ੍ਹਾਈ ਦੀ ਜ਼ਰੂਰੀ ਹੈ, ਕਿਉਂਕਿ ਲਾ ਕਰਦਾ ਜੀ। ਮੈਂ
ਟੈਨਸ਼ਨ ਨਾ ਕਰਿਓ, ਟੈਨਸ਼ਨ ਨਾ ਕਰਿਓ ਕਿ ਵੀਡੀਓ ਇੱਕ ਦਿਨ ਬਣਾ ਲੈਣੇ, ਬਾਅਦ ਚ ਹੌਲੀ ਹੌਲੀ ਪਾਉਣੇ ਆ। ਟੈਨਸ਼ਨ ਨਾ ਕਰਿਆ ਕਰੋ। ਜਿਹੜਾ ਹੀ ਕੱਪੜਾ ਜਿਵੇਂ ਦਿਖਾਤਾ ਅੱਜ ਵੀਡੀਓ ਪਾਤੀ, ਇਹੀ ਦੁਕਾਨ ਤੇ ਰੱਖਾਂਗੇ, ਬਾਕੀ ਲੁਕੋ ਕੇ ਰੱਖਦੇ ਆ ਤੁਹਾਡੇ ਲਈ।
ਤੇ ਮੈਂ ਗਲਤ ਬੋਲ ਜਾਂਦੀ ਹਾਂ ਵੀ ਦੀਪੂ ਲੋ ਕਰਦਾ। ਮੇਰੀ ਬੇਟੀ ਨੇ ਮੈਨੂੰ ਕਿਹਾ, ਕਹਿੰਦੀ ਲੋ ਨਹੀਂ ਹੁੰਦਾ ਮੰਮੀ, ਲਾ ਹੁੰਦਾ। ਮੈਂ ਕੁਛ ਗਲਤ ਬੋਲ ਜਾਂਦੀ ਹਾਂ, ਪਲੀਜ਼ ਵੀਰੇ ਮਾਫ ਕਰ ਦਿਆ ਕਰੋ।
ਲੋ ਵੈਣ ਤਾਂ ਹੁੰਦਾ ਕਿ ਬੰਦਾ ਲੋ ਫੀਲ ਕਰੀ ਜਾਂਦਾ, ਕਮਜ਼ੋਰ ਆ।
ਇਹ ਕਹਿੰਦਾ ਤੂੰ ਮੇਰੀ ਪਰਸਨੈਲਿਟੀ ਡਾਊਨ ਕਰ ਦਿੰਦੀ ਆ ਲੋ ਕਹਿ ਕੇ। ਮੈਂ ਕਿਹਾ ਚੱਲ ਭਾਈ ਗਲਤ ਬੋਲ ਗਈ ਹੂੰ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਦੁਬਾਰਾ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਐਡਵੋਕੇਟ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।